Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ James Allen ਦੀ ਕਿਤਾਬ ਮਨੁੱਖ ਜਿਵੇਂ ਸੋਚਦਾ ਹੈ। ਪਰਿਸਥਿਤੀਆਂ ਦਾ ਵਿਚਾਰਾਂ ਤੇ ਅਸਰ। ਮਨੁੱਖ ਦਾ ਮਨ ਇੱਕ ਬਾਗ ਵਾਂਗ ਹੁੰਦਾ ਹੈ ਜੋ ਜਾਂ ਤਾਂ ਸੋਹਣੇ ਤਰੀਕੇ ਨਾਲ ਸੰਵਾਰਿਆ ਹੋਵੇ ਜਾਂ ਫਿਰ ਜੰਗਲ ਵਾਂਗੂ ਫੈਲਿਆ ਹੋਵੇ। ਚਾਹੇ ਉਹ ਆਬਾਦ ਹੋਵੇ ਜਾਂ ਜੰਗਲ ਹੋਵੇ, ਸਾਹਮਣੇ ਨਜ਼ਰ ਆਵੇਗਾ। ਜੇ ਕੋਈ ਉਪਯੋਗੀ ਬੀਜ ਨਾ ਬੀਜੇ ਜਾਂ ਜ਼ਿਆਦਾਤਰ ਬੇਕਾਰ ਘਾਹ ਬੂਟੀ ਉੱਥੇ ਪੈਦਾ ਹੋ ਜਾਵੇ ਅਤੇ ਲਗਾਤਾਰ ਉਸੇ ਤਰ੍ਹਾਂ ਦੇ ਬੀਜ ਪੈਦਾ ਹੋਣਗੇ। ਜਿਵੇਂ ਮਾਲੀ ਕਾਸ਼ਤ ਕਰਦੇ ਸਮੇਂ ਘਾਹ ਬੂਟੀ ਨੂੰ ਹਟਾ ਕੇ ਫੁੱਲ ਫਲ ਉਗਾਉਂਦਾ ਹੈ ਜਿਨ੍ਹਾਂ ਦੀ ਉਸ ਨੂੰ ਲੋੜ ਹੈ, ਇਸੇ ਤਰ੍ਹਾਂ ਮਨੁੱਖ ਨੂੰ ਵੀ ਆਪਣੇ ਮਨ ਦੇ ਬਾਗ ਨੂੰ ਸਨੇਹ ਨਾਲ ਉਗਾਉਣਾ ਚਾਹੀਦਾ ਹੈ ਤੇ ਗੋਡੀ ਕਰਕੇ ਸਾਰੇ ਗਲਤ, ਬੇਕਾਰ ਅਤੇ ਅਸ਼ੁੱਧ ਵਿਚਾਰਾਂ ਨੂੰ ਆਪਣੇ ਮਨ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਸੰਪੂਰਨਤਾ ਨੂੰ ਹਾਸਲ ਕਰਨ ਲਈ ਸਹੀ ਫਲ ਅਤੇ ਫੁੱਲ ਬੀਜਣੇ ਚਾਹੀਦੇ ਹਨ ਅਤੇ ਪਵਿੱਤਰ ਸੋਚ ਦੀ ਪ੍ਰਾਪਤੀ ਵੱਲ ਵਧਣਾ ਚਾਹੀਦਾ ਹੈ। ਇਸ ਤਰੀਕੇ ਨਾਲ ਮਨੁੱਖ ਦੇਰ ਸਵੇਰ ਇਹ ਜਾਣ ਲੈਂਦਾ ਹੈ ਕਿ ਉਹ ਆਪਣੇ ਮਨ ਦੇ ਬਾਗ ਦਾ ਪ੍ਰਮੁੱਖ ਮਾਲੀ ਹੈ ਤੇ ਆਪਣੀ ਜ਼ਿੰਦਗੀ ਨੂੰ ਦਿਸ਼ਾ ਦੇਣ ਵਾਲਾ ਵੀ ਉਹ ਆਪ ਹੀ ਹੈ। ਉਹ ਇਹ ਵੀ ਜਾਣ ਲੈਂਦਾ ਹੈ ਕਿ ਉਸ ਦੇ ਅੰਦਰ ਚੱਲ ਰਹੇ ਸੋਚ ਦੇ ਨਿਯਮ ਲਗਾਤਾਰ ਦਰੁਸਤ ਹੋ ਰਹੇ ਹਨ ਅਤੇ ਮਨ ਦੇ ਵਿਚਾਰ ਉਸ ਦੇ ਚਰਿੱਤਰ ਅਤੇ ਹਾਲਤਾਂ ਅਤੇ ਮੰਜ਼ਿਲ ਦੀ ਰੂਪਰੇਖਾ ਨਿਸ਼ਚਿਤ ਕਰਨ ਲਈ ਕਿਵੇਂ ਕੰਮ ਕਰਦੇ ਹਨ। ਵਿਚਾਰ ਅਤੇ ਚਰਿੱਤਰ ਇੱਕ ਹੁੰਦੇ ਹਨ, ਜਿਵੇਂ ਕਿ ਚਰਿੱਤਰ ਦਾ ਸੰਬੰਧ ਵਾਤਾਵਰਣ ਅਤੇ ਪਰਿਸਥਿਤੀਆਂ ਨਾਲ ਹੁੰਦਾ ਹੈ। ਮਨੁੱਖ ਦੀਆਂ ਬਾਹਰਲੀਆਂ ਸਥਿਤੀਆਂ ਹਮੇਸ਼ਾ ਹੀ ਉਸ ਦੀ ਨਿੱਜੀ ਜ਼ਿੰਦਗੀ ਦੀਆਂ ਅੰਦਰਲੀਆਂ ਸਥਿਤੀਆਂ ਨਾਲ ਇਕਸੁਰਤਾ ਨਾਲ ਜੁੜੀਆਂ ਹੁੰਦੀਆਂ ਹਨ। ਇਸ ਦਾ ਮਤਲਬ ਇਹ ਨਹੀਂ ਕਿ ਮਨੁੱਖ ਦੀਆਂ ਪਰਿਸਥਿਤੀਆਂ ਹਰ ਸਮੇਂ ਉਸ ਦੇ ਸਮੁੱਚੇ ਚਰਿੱਤਰ ਬਾਰੇ ਦੱਸਣਗੀਆਂ, ਪਰ ਇਹ ਪਰਿਸਥਿਤੀਆਂ ਇੰਨੇ ਨੇੜਿਓਂ ਹੀ ਉਸ ਦੇ ਅੰਦਰਲੇ ਚਿੰਤਨ ਨਾਲ ਜੁੜੀਆਂ ਹੋਣਗੀਆਂ ਕਿ ਉਹ ਉਸ ਵਕਤ ਉਸ ਦੀ ਤਰੱਕੀ ਲਈ ਲਾਜ਼ਮੀ ਹੋਣਗੀਆਂ। ਹਰ ਮਨੁੱਖ ਉੱਥੇ ਹੈ ਜਿੱਥੇ ਉਹ ਆਪਣੀ ਹੋਂਦ ਦੇ ਸਿਧਾਂਤ ਨਾਲ ਹੈ ਅਤੇ ਉਹਨਾਂ ਵਿਚਾਰਾਂ ਨਾਲ ਜਿਸ ਨੇ ਉਸ ਦੇ ਵਿਅਕਤੀਤਵ ਨੂੰ ਬਣਾਇਆ ਹੈ। ਜ਼ਿੰਦਗੀ ਦੇ ਕਰਮ ਵਿੱਚ ਮੌਕੇ ਜਾਂ ਅਵਸਰ ਨਾਂ ਦਾ ਕੋਈ ਤੱਤ ਨਹੀਂ ਹੈ, ਬਲਕਿ ਇਹ ਉਹ ਨਿਯਮ ਦਾ ਨਤੀਜਾ ਹੈ ਜੋ ਗਲਤ ਨਹੀਂ ਹੋ ਸਕਦਾ। ਇਹ ਉਹਨਾਂ ਲਈ ਵੀ ਓਨਾ ਹੀ ਸੱਚ ਹੈ ਜਿਨ੍ਹਾਂ ਦੀ ਆਪਣੇ ਆਲੇ-ਦੁਆਲੇ ਨਾਲ ਇਕਸੁਰਤਾ ਨਹੀਂ, ਜਿੰਨੀ ਕਿ ਉਹਨਾਂ ਲਈ ਜੋ ਸੰਤੋਖ ਵਿੱਚ ਰਹਿੰਦੇ ਹਨ। ਇੱਕ ਅਗਾਂਹ ਵਧੂ ਅਤੇ ਵਿਕਾਸਸ਼ੀਲ ਜੀਵ ਦੇ ਤੌਰ ਤੇ ਮਨੁੱਖ ਉੱਥੇ ਹੀ ਹੁੰਦਾ ਹੈ ਜਿੱਥੇ ਕਿ ਉਹ ਸਿੱਖ ਸਕੇ ਕਿ ਉਸਨੇ ਅੱਗੇ ਕਿਵੇਂ ਵਧਣਾ ਹੈ ਅਤੇ ਕਿਸੇ ਵੀ ਪਰਿਸਥਿਤੀ ਵਿੱਚ ਉਹ ਅਧਿਆਤਮਕ ਸਬਕ ਸਿੱਖਦਾ ਹੈ। ਉਹ ਪਰਿਸਥਿਤੀ ਲੰਘ ਜਾਂਦੀ ਹੈ ਅਤੇ ਨਵੀਆਂ ਪਰਿਸਥਿਤੀਆਂ ਨੂੰ ਆਉਣ ਦਿੰਦੀ ਹੈ।
ਪਰਿਸਥਿਤੀਆਂ ਜਾਂ ਹਾਲਤ ਮਨੁੱਖ ਤੇ ਉਦੋਂ ਤੱਕ ਅਸਰ ਪਾਉਂਦੇ ਹਨ ਜਦੋਂ ਤੱਕ ਉਹ ਆਪਣੇ ਆਪ ਨੂੰ ਬਾਹਰਲੇ ਹਾਲਾਤ ਦਾ ਜੀਵ ਮੰਨਦਾ ਹੈ, ਪਰ ਜਦੋਂ ਉਹ ਜਾਣ ਲੈਂਦਾ ਹੈ ਕਿ ਉਸ ਕੋਲ ਸਿਰਜਣ ਦੀ ਸ਼ਕਤੀ ਹੈ ਅਤੇ ਉਹ ਬਾਹਰਲੇ ਹਾਲਾਤ ਪੈਦਾ ਕਰਨ ਵਾਲੇ ਬੀਜਾਂ ਨੂੰ ਬੋ ਸਕਦਾ ਹੈ, ਤਾਂ ਉਹ ਆਪਣੇ ਜੀਵਨ ਦਾ ਅਸਲੀ ਮਾਲਕ ਬਣਦਾ ਹੈ। ਹਰ ਉਹ ਮਨੁੱਖ ਜਿਸ ਨੇ ਲੰਬੇ ਸਮੇਂ ਲਈ ਸਵੈ ਨਿਯੰਤਰਣ ਅਤੇ ਸਵੈ ਸ਼ੁੱਧਤਾ ਦਾ ਅਭਿਆਸ ਕੀਤਾ ਹੈ, ਉਹ ਜਾਣ ਲੈਂਦਾ ਹੈ ਕਿ ਉਸ ਦੀਆਂ ਬਾਹਰਲੀਆਂ ਪਰਿਸਥਿਤੀਆਂ ਵਿੱਚ ਉਸੇ ਅਨੁਪਾਤ ਵਿੱਚ ਫਰਕ ਪੈਂਦਾ ਹੈ ਜਿਸ ਅਨੁਪਾਤ ਵਿੱਚ ਅੰਦਰਲੀਆਂ ਪਰਿਸਥਿਤੀਆਂ ਬਦਲਦੀਆਂ ਹਨ। ਇਹ ਵੀ ਇੰਨਾ ਹੀ ਸੱਚ ਹੈ ਕਿ ਜਦੋਂ ਮਨੁੱਖ ਆਪਣੇ ਚਰਿੱਤਰ ਵਿਚਲੀਆਂ ਕਮੀਆਂ ਨੂੰ ਦੂਰ ਕਰਨ ਦਾ ਉਪਰਾਲਾ ਤਨਦੇਹੀ ਨਾਲ ਆਪਣੇ ਆਪ ਤੇ ਲਾਗੂ ਕਰਦਾ ਹੈ, ਤਾਂ ਉਹ ਤੇਜ਼ੀ ਨਾਲ ਵਿਕਾਸ ਕਰਦਾ ਹੈ। ਮਨੁੱਖ ਦੀ ਰੂਹ ਉਸ ਨੂੰ ਆਕਰਸ਼ਿਤ ਕਰਦੀ ਹੈ ਜੋ ਮਨੁੱਖ ਦੇ ਅੰਦਰ ਹੁੰਦਾ ਹੈ, ਭਾਵੇਂ ਇਹ ਉਸ ਦਾ ਪਿਆਰ ਹੋਵੇ ਜਾਂ ਡਰ। ਇਹ ਉਹਨਾਂ ਉਚਾਈਆਂ ਤੱਕ ਵੀ ਪਹੁੰਚਦੀ ਹੈ ਜਿੱਥੇ ਤਾਂਘ ਰੱਖਣ ਵਾਲੀਆਂ ਇੱਛਾਵਾਂ ਹੁੰਦੀਆਂ ਹਨ। ਇਹ ਸਾਡੀਆਂ ਵਿਭਚਾਰੀ ਇੱਛਾਵਾਂ ਤੱਕ ਵੀ ਡਿੱਗ ਜਾਂਦੀ ਹੈ। ਪਰਿਸਥਿਤੀਆਂ ਹੀ ਉਹ ਸਾਧਨ ਹਨ ਜਿਨ੍ਹਾਂ ਨਾਲ ਰੂਹ ਆਪਣੇ ਆਪ ਨੂੰ ਹਾਸਲ ਕਰਦੀ ਹੈ। ਵਿਚਾਰ ਦਾ ਹਰ ਬੀਜ ਜਿਹੜਾ ਮਨ ਵਿੱਚ ਡਿੱਗਦਾ ਹੈ ਜਾਂ ਬੀਜਿਆ ਜਾਂਦਾ ਹੈ, ਉਹ ਜੜ ਬਣ ਕੇ ਵਧਦਾ ਫੁੱਲਦਾ ਰਹਿੰਦਾ ਹੈ ਅਤੇ ਕਾਰਜ ਦਾ ਰੂਪ ਧਾਰ ਲੈਂਦਾ ਹੈ। ਮਨੁੱਖ ਆਪਣੀਆਂ ਪਰਿਸਥਿਤੀਆਂ ਤੇ ਮੌਕਿਆਂ ਅਨੁਸਾਰ ਆਪਣਾ ਫਲ ਹਾਸਲ ਕਰਦਾ ਹੈ। ਚੰਗੇ ਵਿਚਾਰਾਂ ਦਾ ਚੰਗਾ ਫਲ ਹੈ ਅਤੇ ਮਾੜੇ ਵਿਚਾਰਾਂ ਦਾ ਮਾੜਾ ਫਲ ਮਿਲਦਾ ਹੈ। ਬਾਹਰਲੀ ਦੁਨੀਆ ਦੀਆਂ ਪਰਿਸਥਿਤੀਆਂ ਅੰਦਰਲੀਆਂ ਪਰਿਸਥਿਤੀਆਂ ਦੀ ਸੋਚ ਨੂੰ ਆਕਾਰ ਦਿੰਦੀਆਂ ਹਨ। ਦੋਵੇਂ ਮਾੜੀਆਂ ਜਾਂ ਚੰਗੀਆਂ ਬਾਹਰਲੀਆਂ ਪਰਿਸਥਿਤੀਆਂ ਵਿਅਕਤੀ ਦੇ ਚੰਗੇ ਲਈ ਹੀ ਹੁੰਦੀਆਂ ਹਨ। ਮਨੁੱਖ ਆਪਣੀ ਫਸਲ ਨੂੰ ਖੁਦ ਉਗਾਉਂਦੇ ਹੋਏ ਆਪਣੇ ਦੁੱਖਾਂ ਤੇ ਖੁਸ਼ੀਆਂ ਦੋਹਾਂ ਤੋਂ ਸਿੱਖਦਾ ਰਹਿੰਦਾ ਹੈ। ਆਪਣੀਆਂ ਇੱਛਾਵਾਂ, ਉਮੰਗਾਂ, ਵਿਚਾਰਾਂ ਦਾ ਪਿੱਛਾ ਕਰਦਾ ਹੋਇਆ ਮਨੁੱਖ ਦੂਸਰਿਆਂ ਨੂੰ ਆਪਣੇ ਆਪ ਤੇ ਹਾਵੀ ਹੋਣ ਦਾ ਮੌਕਾ ਦੇ ਦਿੰਦਾ ਹੈ। ਅਖੀਰ ਵਿੱਚ ਮਨੁੱਖ ਫਲ ਤੱਕ ਅੱਪੜਦਾ ਹੈ ਅਤੇ ਉਹ ਆਪਣੀ ਜ਼ਿੰਦਗੀ ਦੀਆਂ ਬਾਹਰਲੀਆਂ ਜ਼ਰੂਰਤਾਂ ਦੀ ਪੂਰਤੀ ਕਰਦਾ ਹੈ। ਪ੍ਰਗਤੀ ਅਤੇ ਢਾਲ ਲੈਣ ਦੇ ਸਿਧਾਂਤ ਨਾਲ ਸਭ ਕੁਝ ਹਾਸਲ ਕੀਤਾ ਜਾ ਸਕਦਾ ਹੈ। ਮਨੁੱਖ ਰੈਣ ਬਸੇਰੇ ਜਾਂ ਜੇਲ੍ਹ ਆਪਣੀ ਕਿਸਮਤ ਜਾਂ ਪਰਿਸਥਿਤੀਆਂ ਕਰਕੇ ਨਹੀਂ, ਬਲਕਿ ਮਾੜੇ ਵਿਚਾਰਾਂ ਤੇ ਚੱਲਣ ਕਰਕੇ ਅਤੇ ਕੂੜ ਕਮੀਨੀਆਂ ਇੱਛਾਵਾਂ ਕਰਕੇ ਜਾਂਦਾ ਹੈ। ਪਵਿੱਤਰ ਮਨ ਵਾਲਾ ਮਨੁੱਖ ਇੱਕੋ ਦਮ ਬਾਹਰਲੀਆਂ ਪਰਿਸਥਿਤੀਆਂ ਦੇ ਦਬਾਅ ਵਿੱਚ ਆ ਕੇ ਅਪਰਾਧ ਨਹੀਂ ਕਰਦਾ, ਬਲਕਿ ਅਪਰਾਧੀ ਵਿਚਾਰ ਤਾਂ ਲੰਬੇ ਸਮੇਂ ਤੋਂ ਚੁੱਪ ਚਪੀਤੇ ਉਹਦੇ ਦਿਲ ਵਿੱਚ ਪਲ ਰਹੇ ਹੁੰਦੇ ਹਨ ਅਤੇ ਮੌਕਾ ਮਿਲਣ ਤੇ ਉਹ ਆਪਣੀ ਇਕੱਠੀ ਕੀਤੀ ਸਾਰੀ ਸ਼ਕਤੀ ਦਿਖਾ ਦਿੰਦੇ ਹਨ। ਪਰਿਸਥਿਤੀਆਂ ਮਨੁੱਖ ਨੂੰ ਨਹੀਂ ਬਣਾਉਂਦੀਆਂ, ਬਲਕਿ ਉਹ ਉਸ ਨੂੰ ਉਸ ਦਾ ਅਸਲ ਚਰਿੱਤਰ ਦਿਖਾਉਂਦੀਆਂ ਹਨ। ਕਦੇ ਵੀ ਅਜਿਹੇ ਹਾਲਾਤ ਨਹੀਂ ਹੁੰਦੇ ਜੋ ਮਨੁੱਖ ਨੂੰ ਐਬ ਵੱਲ ਹੋਰ ਹੇਠਾਂ ਲੈ ਜਾਣ ਅਤੇ ਨਾ ਹੀ ਅਜਿਹੇ ਕਿ ਸਦਗੁਣ ਨੂੰ ਹੋਰ ਵਧਾ ਦਿੰਦੇ ਹੋਣ। ਬਿਨਾਂ ਚੰਗੇ ਵਿਚਾਰਾਂ ਦੇ ਬੀਜ ਬੀਜੇ ਅਤੇ ਉਹਨਾਂ ਉੱਤੇ ਅਮਲ ਕੀਤੇ ਬਿਨਾਂ।
ਮਨੁੱਖ, ਜੋ ਆਪਣੇ ਵਿਚਾਰਾਂ ਦਾ ਖੁਦ ਮਾਲਕ ਹੈ, ਆਪਣੇ ਆਪ ਨੂੰ ਬਣਾਉਣ ਵਾਲਾ ਅਤੇ ਆਕਾਰ ਦੇਣ ਵਾਲਾ ਹੈ ਅਤੇ ਇਸ ਤਰ੍ਹਾਂ ਪਰਿਸਥਿਤੀਆਂ ਨੂੰ ਬਣਾਉਣ ਵਾਲਾ ਕਰਤਾ ਹੈ। ਰੂਹ ਵੀ ਜਨਮ ਸਮੇਂ ਆਪਣੇ ਆਪ ਹੀ ਆਉਂਦੀ ਹੈ। ਧਰਤੀ ਦੀ ਤੀਰਥ ਯਾਤਰਾ ਹਰ ਪੜਾਅ ਉੱਤੇ ਉਹਨਾਂ ਸਥਿਤੀਆਂ ਦੇ ਸੁਮੇਲ ਨੂੰ ਆਕਰਸ਼ਿਤ ਕਰਦੀ ਹੈ ਜੋ ਖੁਦ ਪ੍ਰਗਟ ਹੁੰਦੇ ਹਨ, ਜੋ ਕਿ ਮਨੁੱਖ ਦੀ ਆਪਣੀ ਸ਼ੁੱਧਤਾ, ਅਸ਼ੁੱਧਤਾ, ਤਾਕਤ, ਕਮਜ਼ੋਰੀਆਂ ਦਾ ਪਰਛਾਵਾਂ ਹਨ। ਮਨੁੱਖ ਉਸ ਨੂੰ ਆਕਰਸ਼ਿਤ ਨਹੀਂ ਕਰਦਾ ਜਿਸ ਨੂੰ ਉਹ ਚਾਹੁੰਦਾ ਹੈ, ਪਰ ਉਸ ਨੂੰ ਕਰ ਸਕਦਾ ਹੈ ਜੋ ਉਸ ਵੱਲ ਆਕਰਸ਼ਿਤ ਹੈ। ਉਸ ਦੇ ਸੁਪਨੇ ਅਤੇ ਇੱਛਾਵਾਂ ਕਦਮ-ਕਦਮ ਤੇ ਅਸਫਲ ਹੋ ਜਾਂਦੀਆਂ ਹਨ, ਪਰ ਉਸ ਦੇ ਅੰਦਰਲੇ ਵਿਚਾਰ ਅਤੇ ਇੱਛਾਵਾਂ ਨੂੰ ਖੁਰਾਕ ਆਪਣੇ ਆਪ ਤੋਂ ਮਿਲਦੀ ਰਹਿੰਦੀ ਹੈ, ਚਾਹੇ ਉਹ ਗਲਤ ਵਿਚਾਰ ਹੋਣ, ਚਾਹੇ ਚੰਗੇ ਵਿਚਾਰ। ਜਿਹੜੀ ਰੂਹਾਨੀ ਸ਼ਕਤੀ ਸਾਨੂੰ ਦਿਸ਼ਾ ਦਿੰਦੀ ਹੈ, ਉਹ ਸਾਡੇ ਅੰਦਰ ਹੀ ਹੁੰਦੀ ਹੈ। ਇਹ ਸਾਡਾ ਆਪਣਾ ਆਪ ਹੁੰਦਾ ਹੈ। ਮਨੁੱਖ ਸਿਰਫ ਆਪਣੇ ਆਪ ਨੂੰ ਸੰਭਾਲਦਾ ਹੈ। ਵਿਚਾਰ ਅਤੇ ਕਾਰਜ ਕਿਸਮਤ ਦੇ ਜੇਲਰ ਵਾਂਗ ਹੁੰਦੇ ਹਨ, ਜੋ ਤਕਦੀਰ ਨੂੰ ਬੰਨ੍ਹ ਕੇ ਰੱਖਦੇ ਹਨ ਅਤੇ ਨਾਲ ਹੀ ਉਹ ਆਜ਼ਾਦੀ ਦੇ ਦੇਵਤੇ ਵੀ ਹੁੰਦੇ ਹਨ ਤੇ ਉਹ ਉੱਤਮ ਮਨੁੱਖ ਦਾ ਕਲਿਆਣ ਕਰ ਦਿੰਦੇ ਹਨ। ਮਨੁੱਖ ਉਹ ਪ੍ਰਾਪਤ ਨਹੀਂ ਕਰਦਾ ਜੋ ਉਹ ਚਾਹੁੰਦਾ ਹੈ ਅਤੇ ਜਿਸ ਲਈ ਉਹ ਪ੍ਰਾਰਥਨਾ ਕਰਦਾ ਹੈ, ਬਲਕਿ ਜੋ ਉਹ ਕਮਾਉਂਦਾ ਹੈ, ਜੋ ਉਸ ਦੇ ਕਾਰਜਾਂ ਦਾ ਨਤੀਜਾ ਹੁੰਦਾ ਹੈ। ਉਸ ਦੀਆਂ ਇੱਛਾਵਾਂ ਤੇ ਪ੍ਰਾਰਥਨਾ ਉਦੋਂ ਹੀ ਸਫਲ ਹੁੰਦੀਆਂ ਹਨ ਜਦੋਂ ਸੋਚ ਅਤੇ ਅਮਲ ਇਕਸੁਰ ਹੁੰਦੇ ਹਨ। ਇਸ ਸੱਚ ਦੀ ਰੌਸ਼ਨੀ ਦੇ ਵਿੱਚ ਕੀ ਇਸ ਦਾ ਮਤਲਬ ਪਰਿਸਥਿਤੀਆਂ ਦੇ ਵਿਰੁੱਧ ਲੜਨਾ ਹੈ? ਇਸ ਦਾ ਮਤਲਬ ਹੈ ਕਿ ਮਨੁੱਖ ਲਗਾਤਾਰ ਬਿਨਾਂ ਕਿਸੇ ਅਸਰ ਦੇ ਬਗਾਵਤ ਕਰ ਰਿਹਾ ਹੈ, ਬਿਨਾਂ ਕਿਸੇ ਨਤੀਜੇ ਦੇ, ਜਦੋਂ ਕਿ ਮਨੁੱਖ ਹਰ ਸਮੇਂ ਆਪਣੇ ਦਿਲ ਵਿੱਚ ਆਪਣੀਆਂ ਇੱਛਾਵਾਂ ਨੂੰ ਪਾਲਣ ਅਤੇ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਕਾਰਜ ਚੇਤਨਾ ਅਵਗੁਣ ਦਾ ਰੂਪ ਲਏ ਜਾਂ ਇੱਕ ਅਵਚੇਤਨ ਕਮਜ਼ੋਰੀ ਹੋਵੇ, ਪਰ ਜੋ ਵੀ ਇਹ ਹੈ, ਇਹ ਉਸ ਦੇ ਯਤਨਾਂ ਨੂੰ ਪੂਰਨ ਤਰੀਕੇ ਨਾਲ ਅਸਫਲ ਕਰਦਾ ਹੈ। ਇਸੇ ਕਰਕੇ ਇਸ ਦੇ ਇਲਾਜ ਦੀ ਤੁਰੰਤ ਲੋੜ ਹੁੰਦੀ ਹੈ। ਮਨੁੱਖ ਆਪਣੀਆਂ ਪਰਿਸਥਿਤੀਆਂ ਨੂੰ ਸੁਧਾਰਨ ਲਈ ਬੜੇ ਉਤਾਵਲੇ ਹੁੰਦੇ ਹਨ, ਪਰ ਆਪਣੇ ਆਪ ਵਿੱਚ ਸੁਧਾਰ ਦੇ ਇੱਛੁਕ ਨਹੀਂ ਹੁੰਦੇ। ਜਿਹੜਾ ਮਨੁੱਖ ਆਪਣੇ ਆਪ ਵਿੱਚ ਤਕਲੀਫ ਦੇ ਬਦਲਾਅ ਲਿਆਉਣ ਦੇ ਪਿੱਛੋਂ ਨਹੀਂ ਹਟਦਾ, ਉਸ ਨੇ ਜੋ ਦਿਲ ਵਿੱਚ ਨਿਸ਼ਾਨੇ ਰੱਖੇ ਹੁੰਦੇ ਹਨ, ਉਹ ਕਦੇ ਵੀ ਮੁਕੰਮਲ ਹੋਏ ਤੋਂ ਬਿਨਾਂ ਨਹੀਂ ਰਹਿਣਗੇ। ਇਹ ਓਨਾ ਹੀ ਦੁਨਿਆਵੀ ਸੱਚ ਹੈ ਜਿੰਨਾ ਕਿ ਅਲੌਕਿਕ। ਭਾਵੇਂ ਮਨੁੱਖ ਦਾ ਮੁੱਖ ਮੰਤਵ ਦੌਲਤ ਹਾਸਲ ਕਰਨਾ ਹੈ, ਪਰ ਉਸ ਨੂੰ ਆਪਣਾ ਟੀਚਾ ਹਾਸਲ ਕਰਨ ਲਈ ਆਪਣਾ ਬਹੁਤ ਕੁਝ ਕੁਰਬਾਨ ਕਰਨ ਲਈ ਤਿਆਰ ਹੋਣਾ ਪਵੇਗਾ। ਉਸ ਨੂੰ ਤਾਕਤਵਰ, ਵਧੀਆ ਅਤੇ ਸੰਤੁਲਨ ਜ਼ਿੰਦਗੀ ਜਿਉਣ ਵਾਸਤੇ ਹੋਰ ਕਿੰਨਾ ਕੁਝ ਚਾਹੀਦਾ ਹੈ, ਉਸ ਨੂੰ ਇਹ ਕੌਣ ਸਮਝਾਵੇਗਾ? ਇੱਥੇ ਇੱਕ ਮਨੁੱਖ ਹੈ ਜੋ ਖਸਤਾ ਹਾਲਤ ਵਿੱਚ ਹੈ। ਉਹ ਬਹੁਤ ਜ਼ਿਆਦਾ ਫਿਕਰਮੰਦ ਹੈ ਕਿ ਉਸ ਦਾ ਆਲਾ-ਦੁਆਲਾ ਅਤੇ ਉਸ ਦੇ ਘਰ ਦੇ ਸੁੱਖ ਸੁਧਰਨ, ਪਰ ਫਿਰ ਵੀ ਉਹ ਸਾਰਾ ਸਮਾਂ ਕੰਮਚੋਰ ਬਣਿਆ ਰਹਿੰਦਾ ਹੈ। ਉਹ ਆਪਣੇ ਮਾਲਕ ਨੂੰ ਧੋਖਾ ਦੇਣ ਨੂੰ ਜਾਇਜ਼ ਠਹਿਰਾਉਂਦਾ ਹੈ ਕਿ ਉਸ ਦੀ ਤਨਖਾਹ ਘੱਟ ਹੈ।
ਅਜਿਹਾ ਮਨੁੱਖ ਉਹਨਾਂ ਸਿਧਾਂਤਾਂ ਦੇ ਮੁੱਢਲੇ ਨਿਯਮਾਂ ਨੂੰ ਸਮਝਦਾ ਹੀ ਨਹੀਂ ਜੋ ਕਿ ਸੱਚੀ ਖੁਸ਼ਹਾਲੀ ਦਾ ਆਧਾਰ ਹਨ। ਉਹ ਇਸ ਕਾਬਲ ਹੀ ਨਹੀਂ ਹੈ ਕਿ ਉਹ ਖਸਤਾ ਹਾਲਤ ਤੋਂ ਉੱਪਰ ਉੱਠ ਸਕੇ, ਬਲਕਿ ਅਸਲ ਵਿੱਚ ਉਹ ਆਪਣੇ ਆਪ ਨੂੰ ਹੋਰ ਜ਼ਿਆਦਾ ਖਸਤਾ ਹਾਲਤ ਵੱਲ ਲੈ ਕੇ ਜਾ ਰਿਹਾ ਹੈ, ਆਪਣੇ ਅੰਦਰ ਦੇ ਵਹਿਸ਼ੀ ਅਤੇ ਗਲਤ ਵਿਚਾਰਾਂ ਨੂੰ ਕਾਰਜ ਰੂਪ ਦੇ ਕੇ। ਇੱਥੇ ਇੱਕ ਅਮੀਰ ਮਨੁੱਖ ਹੈ ਜੋ ਜ਼ਿਆਦਾ ਖਾਣ ਕਰਕੇ ਇੱਕ ਦੁਖਦਾਈ ਅਤੇ ਨਿਰੰਤਰ ਰੋਗ ਦਾ ਸ਼ਿਕਾਰ ਹੈ। ਇਸ ਬਿਮਾਰੀ ਤੋਂ ਪਿੱਛਾ ਛਡਾਉਣ ਲਈ ਉਹ ਪੈਸੇ ਦੀ ਵੱਡੀ ਰਕਮ ਦੇਣ ਨੂੰ ਤਿਆਰ ਹੈ, ਪਰ ਉਹ ਆਪਣੀਆਂ ਭੁੱਖੜਾਂ ਵਾਲੀਆਂ ਆਦਤਾਂ ਛੱਡਣ ਨੂੰ ਤਿਆਰ ਨਹੀਂ। ਉਹ ਆਪਣੇ ਜੀਭ ਦੇ ਸਵਾਦ ਨੂੰ ਵੀ ਨਹੀਂ ਛੱਡਣਾ ਚਾਹੁੰਦਾ ਅਤੇ ਨਾਲ ਹੀ ਚਾਹੁੰਦਾ ਹੈ ਕਿ ਉਹ ਕੁਦਰਤੀ ਤੌਰ 'ਤੇ ਸਿਹਤਮੰਦ ਰਹੇ। ਅਜਿਹਾ ਮਨੁੱਖ ਸਿਹਤਮੰਦ ਹੋਣ ਦੇ ਅਯੋਗ ਹੈ, ਕਿਉਂਕਿ ਚੰਗੀ ਸਿਹਤ ਵਾਸਤੇ ਉਸਨੇ ਅਜੇ ਤੱਕ ਸਿਹਤਮੰਦ ਜ਼ਿੰਦਗੀ ਜਿਊਣ ਦਾ ਪਹਿਲਾ ਨਿਯਮ ਵੀ ਨਹੀਂ ਸਿੱਖਿਆ। ਇੱਥੇ ਇੱਕ ਦਿਹਾੜੀਦਾਰ ਮੁਲਾਜ਼ਮ ਦਾ ਮਾਲਕ ਹੈ ਜੋ ਗਲਤ ਤਰੀਕੇ ਅਪਣਾਉਂਦਾ ਹੈ ਤਾਂ ਕਿ ਦਿਹਾੜੀਦਾਰ ਨੂੰ ਬਣਦਾ ਮਿਹਨਤਾਨਾ ਨਾ ਦਿੱਤਾ ਜਾ ਸਕੇ ਅਤੇ ਉਹ ਉਮੀਦ ਕਰਦਾ ਹੈ ਕਿ ਆਪਣੇ ਅਧੀਨ ਕੰਮ ਕਰਦੇ ਦਿਹਾੜੀਦਾਰਾਂ ਨੂੰ ਘੱਟ ਮਿਹਨਤਾਨਾ ਦੇਣ ਨਾਲ ਉਸ ਨੂੰ ਜ਼ਿਆਦਾ ਮੁਨਾਫਾ ਹੋ ਜਾਵੇਗਾ। ਅਜਿਹਾ ਮਨੁੱਖ ਕੁੱਲ ਮਿਲਾ ਕੇ ਖੁਸ਼ਹਾਲੀ ਦੇ ਅਯੋਗ ਹੁੰਦੇ ਹਨ। ਜਦੋਂ ਉਹ ਆਦਰ, ਵਕਾਰ ਅਤੇ ਧਨ ਦੋਵੇਂ ਪਾਸਿਓਂ ਦਿਵਾਲੀਆ ਹੋ ਜਾਂਦੇ ਹਨ ਤਾਂ ਉਹ ਸਥਿਤੀਆਂ ਨੂੰ ਕਸੂਰਵਾਰ ਠਹਿਰਾਉਂਦੇ ਹਨ, ਇਹ ਨਾ ਜਾਣਦੇ ਹੋਏ ਕਿ ਉਹ ਆਪਣੀ ਹਾਲਤ ਦੇ ਖੁਦ ਜ਼ਿੰਮੇਵਾਰ ਹਨ। ਇਹ ਤਿੰਨ ਉਦਾਹਰਨ ਮੈਂ ਸਿਰਫ ਇਸ ਕਰਕੇ ਦਿੱਤੇ ਹਨ ਤਾਂ ਜੋ ਇਹ ਪ੍ਰਮਾਣ ਮਿਲੇ ਕਿ ਮਨੁੱਖ ਆਪਣੇ ਹਾਲਾਤਾਂ ਦਾ ਕਾਰਨ ਆਪ ਹੁੰਦਾ ਹੈ, ਬੇਸ਼ੱਕ ਅਵਚੇਤਨ ਤੌਰ 'ਤੇ। ਹਾਲਾਂਕਿ ਉਹ ਇੱਕ ਚੰਗਾ ਟੀਚਾ ਲੈ ਕੇ ਚੱਲ ਰਿਹਾ ਹੁੰਦਾ ਹੈ, ਪਰ ਨਾਲ ਹੀ ਲਗਾਤਾਰ ਉਹ ਅਜਿਹੇ ਨਿਰਾਸ਼ਾਜਨਕ ਵਿਚਾਰਾਂ ਨੂੰ ਉਤਸ਼ਾਹਿਤ ਕਰਦਾ ਹੈ ਜਿਨ੍ਹਾਂ ਦਾ ਉਸ ਦੇ ਟੀਚੇ ਨਾਲ ਸੁਰ ਨਹੀਂ ਮਿਲਦਾ। ਅਜਿਹੇ ਮਾਮਲੇ ਬਹੁਤ ਜ਼ਿਆਦਾ ਅਤੇ ਲੰਮੇ ਸਮੇਂ ਲਈ ਤਕਰੀਬਨ ਭਿੰਨ-ਭਿੰਨ ਹੋ ਸਕਦੇ ਹਨ, ਪਰ ਕੋਈ ਜ਼ਰੂਰੀ ਨਹੀਂ ਹੈ। ਮਨੁੱਖ ਚਾਹੇ ਤਾਂ ਉਹ ਇਸ ਨੂੰ ਹੱਲ ਕਰ ਸਕਦਾ ਹੈ, ਪਰ ਆਪਣੇ ਵਿਚਾਰਾਂ ਨੂੰ ਕਾਰਜ ਰੂਪ ਦੇ ਕੇ ਅਤੇ ਆਪਣੇ ਮਨ ਤੇ ਜ਼ਿੰਦਗੀ ਵਿੱਚ ਉਤਾਰ ਕੇ। ਕੇਵਲ ਬਾਹਰਲੇ ਹਾਲਾਤ ਕਿਸੇ ਵੀ ਕਾਰਨ ਦਾ ਠੋਸ ਆਧਾਰ ਨਹੀਂ ਹੋ ਸਕਦੇ। ਹਾਲਾਂਕਿ ਪਰਿਸਥਿਤੀਆਂ ਬਹੁਤ ਉਲਝਣ ਵਾਲੀਆਂ ਹੁੰਦੀਆਂ ਹਨ, ਵਿਚਾਰ ਬਹੁਤ ਡੂੰਘੇ ਜੁੜੇ ਹੋਏ ਹੁੰਦੇ ਹਨ ਅਤੇ ਖੁਸ਼ੀਆਂ ਦੇ ਸਤਰ ਵੀ ਅਲੱਗ-ਅਲੱਗ ਹੁੰਦੇ ਹਨ ਅੱਡੋ-ਅੱਡ ਮਨੁੱਖ ਲਈ। ਮਨੁੱਖ ਦੀ ਰੂਹ ਦੀ ਪਰਿਸਥਿਤੀ ਨੂੰ ਜੀਵਨ ਦੇ ਬਾਹਰਲੇ ਹਾਲਾਤ ਤੋਂ ਨਹੀਂ ਜਾਣਿਆ ਜਾ ਸਕਦਾ। ਇੱਕ ਮਨੁੱਖ ਹੋ ਸਕਦਾ ਹੈ ਕਿ ਕਈ ਤਰਫ ਤੋਂ ਇਮਾਨਦਾਰ ਹੋਵੇ, ਫਿਰ ਵੀ ਮੁੱਢਲੀਆਂ ਲੋੜਾਂ ਤੋਂ ਵਾਂਝਾ ਰਹਿ ਜਾਂਦਾ ਹੈ। ਇੱਕ ਹੋਰ ਮਨੁੱਖ ਬੇਸ਼ੱਕ ਕਈ ਤਰਫ ਤੋਂ ਬੇਈਮਾਨ ਹੋਵੇ, ਪਰ ਫਿਰ ਵੀ ਖੁਸ਼ਹਾਲੀ ਵਿੱਚ ਹੋਵੇ। ਇਸ ਦਾ ਸਿੱਟਾ ਇਹ ਕੱਢਿਆ ਜਾਂਦਾ ਹੈ ਕਿ ਉਹ ਸਫਲ ਹੋਇਆ ਕਿਉਂਕਿ ਉਹ ਖਾਸ ਕਰਕੇ ਇਮਾਨਦਾਰ ਸੀ ਅਤੇ ਦੂਜਾ ਇਸ ਕਰਕੇ ਕਾਮਯਾਬ ਹੋਇਆ ਕਿਉਂਕਿ ਖਾਸ ਕਰਕੇ ਬੇਈਮਾਨ ਸੀ।
ਇਹ ਸਰਸਰੀ ਨਿਗਾਹ ਦਾ ਸਿੱਟਾ ਹੈ ਜੋ ਅੰਦਾਜ਼ਾ ਲਾਉਂਦਾ ਹੈ ਕਿ ਬੇਈਮਾਨ ਮਨੁੱਖ ਤਕਰੀਬਨ ਰਿਸ਼ਵਤਖੋਰ ਹੈ ਅਤੇ ਇਮਾਨਦਾਰ ਮਨੁੱਖ ਤਕਰੀਬਨ ਪਰਮਾਤਮਾ ਹੈ। ਜੇ ਇਸ ਨੂੰ ਗਿਆਨ ਦੇ ਡੂੰਘੇ ਅਤੇ ਲੰਬੇ ਤਜਰਬੇ ਤੋਂ ਦੇਖਿਆ ਜਾਵੇ ਤਾਂ ਇਹ ਗੱਲ ਗਲਤ ਸਾਬਤ ਹੁੰਦੀ ਹੈ। ਬੇਈਮਾਨ ਮਨੁੱਖ ਕੋਲ ਹੋ ਸਕਦਾ ਹੈ ਕਿ ਕੁਝ ਅਦਭੁਤ ਖੂਬੀਆਂ ਹੋਣ ਜਿਸ ਦਾ ਦੂਸਰਿਆਂ ਨੂੰ ਇਲਮ ਨਾ ਹੋਵੇ ਅਤੇ ਇਮਾਨਦਾਰ ਮਨੁੱਖ ਵਿੱਚ ਘਿਰਨਾਯੋਗ ਔਗਣ ਹੋਵੇ ਜੋ ਦੂਜਿਆਂ ਨੂੰ ਨਜ਼ਰ ਨਾ ਆਉਂਦਾ ਹੋਵੇ। ਇਮਾਨਦਾਰ ਮਨੁੱਖ ਆਪਣੇ ਚੰਗੇ ਵਿਚਾਰਾਂ ਤੇ ਵਤੀਰੇ ਦੇ ਚੰਗੇ ਫਲ ਪ੍ਰਾਪਤ ਕਰਦਾ ਹੈ ਅਤੇ ਨਾਲ ਹੀ ਉਹ ਮੁਸੀਬਤਾਂ ਝੱਲਦਾ ਹੈ ਜੋ ਉਸ ਦੇ ਐਬਾਂ ਨੇ ਪੈਦਾ ਕੀਤੀਆਂ ਹਨ। ਇਸੇ ਤਰ੍ਹਾਂ ਬੇਈਮਾਨ ਮਨੁੱਖ ਵੀ ਆਪਣੇ ਗੁਣਾਂ ਅਤੇ ਔਗਣਾਂ ਕਰਕੇ ਮੁਸੀਬਤਾਂ ਅਤੇ ਖੁਸ਼ੀਆਂ ਦਾ ਸਾਹਮਣਾ ਕਰਦਾ ਹੈ। ਇਹ ਸਿਰਫ ਮਨੁੱਖ ਦੇ ਪਖੰਡ ਦਾ ਪੋਸ਼ਣ ਕਰਨਾ ਹੈ ਕਿ ਹਰ ਕੋਈ ਤਕਲੀਫਾਂ ਆਪਣੇ ਗੁਣਾਂ ਕਰਕੇ ਝੱਲਦਾ ਹੈ, ਪਰ ਉਦੋਂ ਤੱਕ ਨਹੀਂ ਜਦੋਂ ਤੱਕ ਮਨੁੱਖ ਸਾਰੇ ਬੁਰੇ, ਘਟੀਆ ਅਤੇ ਅਸ਼ੁੱਧ ਵਿਚਾਰ ਆਪਣੇ ਦਿਮਾਗ ਵਿੱਚੋਂ ਕੱਢ ਨਹੀਂ ਦਿੰਦਾ। ਕੀ ਉਹ ਅਜਿਹੀ ਸਥਿਤੀ ਵਿੱਚ ਹੈ ਕਿ ਉਹ ਜਾਣ ਸਕੇ ਅਤੇ ਐਲਾਨ ਕਰ ਸਕੇ ਕਿ ਉਸ ਦੀਆਂ ਤਕਲੀਫਾਂ ਉਸ ਦੇ ਚੰਗੇ ਹੋਣ ਕਰਕੇ ਹਨ, ਨਾ ਕਿ ਮਾੜੀਆਂ ਆਦਤਾਂ ਕਰਕੇ? ਫਿਰ ਵੀ ਉਹ ਪਰਮ ਸੰਪੂਰਨਤਾ ਤੱਕ ਪਹੁੰਚਣ ਤੋਂ ਬਹੁਤ ਦੂਰ ਹੈ। ਉਹ ਜਾਣ ਲਵੇਗਾ ਕਿ ਜੀਵਨ ਦਾ ਉੱਚਤਮ ਸਿਧਾਂਤ ਇਹ ਹੈ ਜੋ ਕਿ ਬਿਲਕੁਲ ਸਹੀ ਹੈ। ਮਾੜੇ ਕੰਮ ਲਈ ਚੰਗਾ ਅਤੇ ਚੰਗੇ ਕੰਮ ਲਈ ਮਾੜਾ ਨਤੀਜਾ ਨਹੀਂ ਹੋ ਸਕਦਾ। ਅਜਿਹੇ ਸੰਪੂਰਨ ਗਿਆਨ ਵਾਲਾ ਮਨੁੱਖ ਆਪਣੇ ਪਿਛਲੇ ਅਗਿਆਨ ਅਤੇ ਬੌਧਿਕ ਅੰਨ੍ਹੇਪਣ ਨੂੰ ਦੇਖਦੇ ਹੋਏ ਇਹ ਜਾਣ ਲਵੇਗਾ ਕਿ ਇਹੀ ਜੀਵਨ ਹੈ ਅਤੇ ਇਹ ਇੱਕ ਨਿਸ਼ਚਿਤ ਕ੍ਰਮ ਵਿੱਚ ਹੈ ਅਤੇ ਉਸ ਦੇ ਸਾਰੇ ਪਿਛਲੇ ਚੰਗੇ ਅਤੇ ਮਾੜੇ ਅਨੁਭਵ ਹੀ ਹਨ ਜਿਨ੍ਹਾਂ 'ਚੋਂ ਉਹ ਆਪ ਉੱਭਰ ਕੇ ਸਾਹਮਣੇ ਆਉਂਦਾ ਹੈ। ਚੰਗੇ ਵਿਚਾਰ ਤੇ ਅਮਲ ਕਦੇ ਵੀ ਮਾੜੇ ਨਤੀਜੇ ਨਹੀਂ ਦੇ ਸਕਦੇ। ਇਹ ਕਹਾਵਤ ਹੈ ਕਿ ਮੱਕੀ ਦੀ ਫਸਲ ਤੋਂ ਮੱਕੀ ਤੋਂ ਇਲਾਵਾ ਕੁਝ ਵੀ ਨਹੀਂ ਆ ਸਕਦਾ ਅਤੇ ਬਿਛੂਆਂ ਦੇ ਪੌਦੇ ਤੋਂ ਬਿਛੂਆ ਹੀ ਆ ਸਕਦਾ ਹੈ। ਮਨੁੱਖ ਇਸ ਸਿਧਾਂਤ ਨੂੰ ਕੁਦਰਤੀ ਦੁਨੀਆ ਵਿੱਚ ਸਮਝਦਾ ਹੈ ਅਤੇ ਇਸੇ ਤਰ੍ਹਾਂ ਕੰਮ ਕਰਦਾ ਹੈ, ਪਰ ਦਿਮਾਗੀ ਅਤੇ ਨੈਤਿਕ ਦੁਨੀਆ ਵਿੱਚ ਬਹੁਤ ਘੱਟ ਮਨੁੱਖ ਇਸ ਨੂੰ ਸਮਝਦੇ ਹਨ ਅਤੇ ਇਸ ਤੇ ਚੱਲਦੇ ਹਨ। ਤਕਲੀਫਾਂ ਹਮੇਸ਼ਾ ਮਾੜੇ ਵਿਚਾਰਾਂ ਦੀ ਰਾਹ ਤੇ ਚੱਲਣ ਕਰਕੇ ਹੀ ਹੋਂਦ ਵਿੱਚ ਆਉਂਦੀਆਂ ਹਨ। ਇਹ ਇਸ ਗੱਲ ਦਾ ਸੰਕੇਤ ਹੈ ਕਿ ਮਨੁੱਖ ਆਪਣੀ ਹੋਂਦ ਦੇ ਸਿਧਾਂਤ ਅਨੁਸਾਰ ਆਪਣੇ ਆਪ ਨਾਲ ਇਕਸੁਰ ਨਹੀਂ ਹੈ। ਤਕਲੀਫਾਂ ਨੂੰ ਇੱਕ ਸਧਾਰਨ ਰੂਪ ਵਿੱਚ ਵਰਤਣ ਦਾ ਇੱਕੋ ਇੱਕ ਜਾਵੇ ਅਤੇ ਮਨੁੱਖ ਉਦੋਂ ਹੀ ਗਰੀਬ ਅਤੇ ਖਸਤਾ ਹਾਲਤ ਵਿੱਚ ਹੁੰਦਾ ਹੈ ਜਦੋਂ ਉਹ ਸੋਚਦਾ ਹੈ ਕਿ ਉਸ ਦਾ ਕੰਮ ਇੱਕ ਬੋਝ ਹੈ ਜੋ ਕਿ ਉਸ ਤੇ ਖਾਮਖਾਹ ਥੋਪਿਆ ਗਿਆ ਹੈ। ਕੰਗਾਲੀ ਅਤੇ ਭੋਗ ਵਿਲਾਸ ਦੋਵੇਂ ਖਸਤਾ ਹਾਲਾਤ ਦੇ ਸਿਰੇ ਹਨ। ਇਹ ਦੋਵੇਂ ਹੀ ਗੈਰ ਕੁਦਰਤੀ ਹਨ ਅਤੇ ਦਿਮਾਗੀ ਅਸੰਤੁਲਨ ਦੇ ਕਾਰਨ ਹੁੰਦੇ ਹਨ। ਮਨੁੱਖ ਉਦੋਂ ਤੱਕ ਸਹੀ ਹਾਲਤ ਵਿੱਚ ਨਹੀਂ ਹੁੰਦਾ ਜਦੋਂ ਤੱਕ ਉਹ ਖੁਸ਼, ਸਿਹਤਮੰਦ ਅਤੇ ਖੁਸ਼ਹਾਲ ਨਹੀਂ ਹੁੰਦਾ। ਖੁਸ਼ੀ, ਸਿਹਤ ਅਤੇ ਖੁਸ਼ਹਾਲੀ ਮਨੁੱਖ ਦੇ ਅੰਦਰਲੇ ਅਤੇ ਬਾਹਰਲੇ ਵਿਅਕਤੀਤਵ ਦਾ ਆਪਣੇ ਆਲੇ ਦੁਆਲੇ ਨਾਲ ਇਕਸੁਰ ਅਤੇ ਅਨੁਕੂਲ ਹੋਣ ਦਾ ਨਤੀਜਾ ਹੈ।
ਮਨੁੱਖ ਸਿਰਫ ਉਦੋਂ ਹੀ ਮਨੁੱਖ ਬਣਦਾ ਹੈ ਜਦੋਂ ਉਹ ਰੋਣ ਕੁਰਲਾਉਣ ਅਤੇ ਦੂਜਿਆਂ ਨੂੰ ਬੁਰਾ ਭਲਾ ਕਹਿਣੋਂ ਜਾਂ ਗਾਲਾਂ ਕੱਢਣੋਂ ਹਟ ਜਾਵੇ। ਉਸ ਲੁਕਵੇਂ ਇਨਸਾਨ ਨੂੰ ਲੱਭਣ ਦੀ ਕੋਸ਼ਿਸ਼ ਕਰੇ ਜੋ ਉਸ ਦੀ ਜ਼ਿੰਦਗੀ ਨੂੰ ਨਿਯਮਤ ਕਰਦਾ ਹੈ। ਜਦੋਂ ਉਸ ਦਾ ਆਪਣਾ ਮਨ ਉਸ ਨਿਯਮਤ ਕਾਰਕ ਦੇ ਅਨੁਸਾਰ ਚੱਲਦਾ ਹੈ, ਉਦੋਂ ਉਹ ਦੂਸਰਿਆਂ ਤੇ ਦੋਸ਼ ਲਾਉਣੇ ਬੰਦ ਕਰ ਦੇਵੇਗਾ ਅਤੇ ਪਰਿਸਥਿਤੀਆਂ ਨੂੰ ਲੱਤ ਮਾਰ ਕੇ ਤਕੜੇ ਅਤੇ ਚੰਗੇ ਵਿਚਾਰਾਂ ਨਾਲ ਆਪਣੇ ਆਪ ਨੂੰ ਉੱਪਰ ਚੁੱਕੇਗਾ। ਉਹ ਉਹਨਾਂ ਪਰਿਸਥਿਤੀਆਂ ਨੂੰ ਇਸ ਮੌਕੇ ਦੇ ਰੂਪ ਵਿੱਚ ਦੇਖੇਗਾ ਜੋ ਉਸ ਦੀ ਤਰੱਕੀ ਨੂੰ ਹੋਰ ਤੇਜ਼ ਕਰ ਦੇਣਗੀਆਂ, ਜੋ ਉਸ ਨੂੰ ਉਸ ਦੇ ਅੰਦਰ ਛੁਪੀਆਂ ਤਾਕਤਾਂ ਅਤੇ ਸੰਭਾਵਨਾਵਾਂ ਨੂੰ ਲੱਭਣ ਵਿੱਚ ਮਦਦ ਕਰਨਗੀਆਂ। ਨਿਯਮ ਨਾ ਕਿ ਉਲਝਣ ਇਸ ਦੁਨੀਆ ਦਾ ਇੱਕ ਪ੍ਰਭਾਵਸ਼ਾਲੀ ਸਿਧਾਂਤ ਹੈ। ਨਿਆਂ ਨਾ ਕਿ ਬੇਇਨਸਾਫੀ, ਸਗੋਂ ਜੀਵਨ ਦੀ ਰੂਹ ਅਤੇ ਮੁੱਢਲਾ ਤੱਤ ਹੈ। ਭ੍ਰਿਸ਼ਟਾਚਾਰ ਨਹੀਂ, ਬਲਕਿ ਨੇਕ ਨੀਤੀ ਹੀ ਉਹ ਅਧਿਆਤਮਿਕ ਸੱਤਾ ਹੈ ਜੋ ਜ਼ਿੰਦਗੀ ਨੂੰ ਸਹੀ ਆਕਾਰ ਦੇਣ ਵਾਲੀ ਅਤੇ ਅੱਗੇ ਤੋਰਨ ਵਾਲੀ ਸ਼ਕਤੀ ਹੈ। ਇਸ ਕਰਕੇ ਮਨੁੱਖ ਨੂੰ ਇਹ ਪਤਾ ਕਰਨ ਲਈ ਕਿ ਬ੍ਰਹਿਮੰਡ ਸਹੀ ਹੈ, ਪਹਿਲਾਂ ਆਪਣੇ ਆਪ ਨੂੰ ਸਹੀ ਕਰਨਾ ਪਵੇਗਾ। ਆਪਣੇ ਆਪ ਨੂੰ ਸਹੀ ਠਹਿਰਾਉਣ ਦੀ ਇਸ ਪ੍ਰਕਿਰਿਆ ਵਿੱਚ ਉਸ ਨੂੰ ਪਤਾ ਲੱਗੇਗਾ ਜਦੋਂ ਉਹ ਵਸਤੂਆਂ ਅਤੇ ਹੋਰ ਲੋਕਾਂ ਪ੍ਰਤੀ ਆਪਣਾ ਵਿਚਾਰ ਬਦਲੇਗਾ ਜਾਂ ਹੋਰ ਲੋਕ ਵੀ ਉਸ ਪ੍ਰਤੀ ਆਪਣੇ ਵਿਚਾਰ ਬਦਲਣਗੇ। ਅਤੇ ਉੱਤਮ ਮੰਤਵ ਇਹੀ ਹੁੰਦਾ ਹੈ ਕਿ ਆਪਣੇ ਆਪ ਨੂੰ ਸ਼ੁੱਧ ਕੀਤਾ ਜਾਵੇ ਤੇ ਫਾਲਤੂ ਅਤੇ ਅਸ਼ੁੱਧ ਵਿਚਾਰਾਂ ਨੂੰ ਆਪਣੇ ਵਿੱਚੋਂ ਕੱਢਿਆ ਜਾਵੇ। ਜਿਹੜਾ ਮਨੁੱਖ ਸ਼ੁੱਧ ਹੁੰਦਾ ਹੈ, ਉਸ ਦੀਆਂ ਮੁਸੀਬਤਾਂ ਖਤਮ ਹੋ ਜਾਂਦੀਆਂ ਹਨ। ਪਰਿਸਥਿਤੀਆਂ ਕਾਰਨ ਮਨੁੱਖ ਜਿਹੜੀਆਂ ਮੁਸੀਬਤਾਂ ਝੱਲਦਾ ਹੈ, ਉਸ ਦਾ ਕਾਰਨ ਉਸ ਦੀ ਆਪਣੀ ਮਾਨਸਿਕ ਬੇਸੁਰਤਾ ਹੁੰਦੀ ਹੈ। ਇਸੇ ਤਰ੍ਹਾਂ ਪਰਿਸਥਿਤੀਆਂ ਕਾਰਨ ਜਦੋਂ ਮਨੁੱਖ ਨੂੰ ਪਰਮ ਸੁੱਖ ਪ੍ਰਾਪਤ ਹੁੰਦਾ ਹੈ, ਤਾਂ ਉਸ ਦਾ ਕਾਰਨ ਉਸ ਦੀ ਆਪਣੀ ਮਾਨਸਿਕ ਇਕਸੁਰਤਾ ਹੀ ਹੁੰਦੀ ਹੈ। ਉਹ ਪਰਿਸਥਿਤੀਆਂ ਜਿਨ੍ਹਾਂ ਵਿੱਚ ਇੱਕ ਮਨੁੱਖ ਨੂੰ ਪਰਮ ਸੁੱਖ ਹਾਸਲ ਹੁੰਦਾ ਹੈ, ਪਰਮ ਸੁੱਖ ਭੌਤਿਕ ਸਥਿਤੀ ਨਹੀਂ ਹੈ, ਇਹ ਸਹੀ ਵਿਚਾਰਾਂ ਦਾ ਤਾਲਮੇਲ ਹੈ। ਇਸੇ ਤਰ੍ਹਾਂ ਦੁਖਦਾਇਕ ਹਾਲਾਤਾਂ ਦਾ ਮੁੱਖ ਕਾਰਨ ਭੌਤਿਕ ਵਸਤੂਆਂ ਦਾ ਅਭਾਵ ਨਹੀਂ, ਬਲਕਿ ਗਲਤ ਵਿਚਾਰਾਂ ਦੇ ਮਾਪਦੰਡ ਹਨ। ਇਹ ਵੀ ਹੋ ਸਕਦਾ ਹੈ ਕਿ ਮਨੁੱਖ ਸ਼ਾਇਦ ਅਮੀਰ ਹੋ ਕੇ ਵੀ ਦੁਖੀ ਹੋਵੇ ਅਤੇ ਇਹ ਵੀ ਹੋ ਸਕਦਾ ਹੈ ਕਿ ਉਹ ਗਰੀਬ ਹੋ ਕੇ ਵੀ ਪਰਮ ਸੁੱਖ ਵਿੱਚ ਹੋਵੇ। ਪਰਮ ਸੁੱਖ ਅਤੇ ਅਮੀਰੀ ਦੋਵੇਂ ਹੀ ਇਕੱਠੇ ਜੁੜਦੇ ਹਨ ਜਦੋਂ ਅਮੀਰੀ ਦੀ ਚੰਗੀ ਤਰ੍ਹਾਂ ਅਤੇ ਪਿਆਰ ਨਾਲ ਵਰਤੋਂ ਕੀਤੀ। ਇਸ ਸੱਚਾਈ ਦਾ ਸਬੂਤ ਹਰ ਮਨੁੱਖ ਵਿੱਚ ਹੁੰਦਾ ਹੈ ਅਤੇ ਇਹ ਸਹੀ ਤਰੀਕੇ ਅਤੇ ਸਵੈ ਪੜਚੋਲ ਨਾਲ ਹੀ ਇਸ ਦੀ ਸਹੀ ਪੜਤਾਲ ਕੀਤੀ ਜਾ ਸਕਦੀ ਹੈ। ਮਨੁੱਖ ਇਨਕਲਾਬੀ ਤਰੀਕੇ ਨਾਲ ਆਪਣੇ ਵਿਚਾਰਾਂ ਦੀ ਤਰਮੀਮ ਕਰੇ ਅਤੇ ਉਹ ਤੇਜ਼ੀ ਨਾਲ ਹੋਈ ਤਬਦੀਲੀ ਤੋਂ ਹੈਰਾਨ ਹੋ ਜਾਵੇਗਾ। ਇਸ ਦੇ ਨਾਲ ਉਸ ਦੇ ਭੌਤਿਕ ਹਾਲਾਤ 'ਚੋਂ ਵੀ ਫਰਕ ਪਵੇਗਾ। ਮਨੁੱਖ ਸੋਚਦਾ ਹੈ ਕਿ ਵਿਚਾਰਾਂ ਨੂੰ ਗੁਪਤ ਰੱਖਿਆ ਜਾ ਸਕਦਾ ਹੈ, ਪਰ ਇੱਦਾਂ ਨਹੀਂ ਹੋ ਸਕਦਾ। ਵਿਚਾਰ ਤੇਜ਼ੀ ਨਾਲ ਸੁਭਾਅ ਵਿੱਚ ਬਦਲ ਜਾਂਦੇ ਹਨ ਅਤੇ ਸੁਭਾਅ ਆਦਤਾਂ ਵਿੱਚ। ਸਾਰੇ ਵਹਿਸ਼ੀ ਵਿਚਾਰ ਸ਼ਰਾਬੀ ਆਦਤਾਂ ਤੇ ਭੋਗ ਵਿਲਾਸ ਵਿੱਚ ਬਦਲ ਜਾਂਦੀਆਂ ਹਨ ਅਤੇ ਬਿਮਾਰੀ ਤੇ ਬਰਬਾਦੀ ਦੀਆਂ ਪਰਿਸਥਿਤੀਆਂ ਲੈ ਆਉਂਦੇ ਹਨ।
ਹਰ ਤਰ੍ਹਾਂ ਦੇ ਅਸ਼ੁੱਧ ਵਿਚਾਰ ਪੱਕ ਕੇ ਕਮਜ਼ੋਰ ਅਤੇ ਭਰਮਾਊ ਆਦਤਾਂ ਬਣ ਜਾਂਦੀਆਂ ਹਨ, ਜੋ ਕਿ ਭਟਕਾਉਣ ਤੇ ਮਾੜੀਆਂ ਪ੍ਰਸਥਿਤੀਆਂ ਵਿੱਚ ਬਦਲ ਜਾਂਦੀਆਂ ਹਨ। ਡਰੂ ਵਿਚਾਰ, ਭੁਲੇਖੇ ਅਤੇ ਫੈਸਲਾ ਨਾ ਲੈ ਸਕਣ ਵਾਲੀਆਂ ਆਦਤਾਂ ਪੱਕ ਕੇ ਕਮਜ਼ੋਰ, ਅਣਮਨੁੱਖੀ ਅਤੇ ਸ਼ਸ਼ੋਪੰਜ ਵਿੱਚ ਬਦਲ ਜਾਂਦੀਆਂ ਹਨ, ਜੋ ਕਿ ਮਨੁੱਖ ਨੂੰ ਅਸਫਲਤਾ, ਕੰਗਾਲੀ, ਸੁਸਤ ਵਿਚਾਰ, ਗੰਦਗੀ, ਭਿਖਾਰੀਪਣ ਅਤੇ ਭ੍ਰਿਸ਼ਟ ਆਦਤਾਂ ਵੱਲ ਲੈ ਜਾਂਦੇ ਹਨ। ਨਫ਼ਰਤ ਤੇ ਨਿੰਦਾ ਕਰਨ ਵਾਲੇ ਵਿਚਾਰ ਆਰੋਪ ਲਾਉਣ ਵਾਲੀਆਂ ਤੇ ਹਿੰਸਾ ਕਰਨ ਵਾਲੀਆਂ ਪਰਿਸਥਿਤੀਆਂ ਪੈਦਾ ਕਰਦੇ ਹਨ। ਹਰ ਤਰ੍ਹਾਂ ਦੇ ਸਵਾਰਥੀ ਵਿਚਾਰ ਸਵਾਰਥੀ ਆਦਤਾਂ ਵਿੱਚ ਬਦਲ ਕੇ ਘੱਟ ਜਾਂ ਵੱਧ ਦੁਖਦਾਈ ਪਰਿਸਥਿਤੀਆਂ ਨੂੰ ਜਨਮ ਦਿੰਦੇ ਹਨ। ਦੂਜੇ ਪਾਸੇ ਖੂਬਸੂਰਤ ਵਿਚਾਰ ਦਿਆਲਤਾ ਤੇ ਮਿਹਰਬਾਨੀ ਦੀਆਂ ਆਦਤਾਂ 'ਚੋਂ ਬਦਲ ਕੇ ਖਿੜੀਆਂ ਅਤੇ ਖੁਸ਼ਨੁਮਾ ਪਰਿਸਥਿਤੀਆਂ ਨੂੰ ਜਨਮ ਦਿੰਦੇ ਹਨ। ਪਵਿੱਤਰ ਵਿਚਾਰ ਸ਼ੁੱਧਤਾ ਅਤੇ ਸਵੈ ਨਿਯੰਤਰਣ ਦੀ ਆਦਤ ਵਿੱਚ ਬਦਲ ਕੇ ਸ਼ਾਂਤੀ ਦੀਆਂ ਪਰਿਸਥਿਤੀਆਂ ਨੂੰ ਜਨਮ ਦਿੰਦੇ ਹਨ। ਇਸੇ ਤਰ੍ਹਾਂ ਹਿੰਮਤ, ਸਵੈ ਭਰੋਸਾ ਅਤੇ ਸਹੀ ਫੈਸਲੇ ਲੈਣ ਦੇ ਵਿਚਾਰ ਮਰਦਾਨਾ ਆਦਤ ਵਿੱਚ ਬਦਲ ਕੇ ਕਾਮਯਾਬੀ, ਆਜ਼ਾਦੀ ਅਤੇ ਤਾਕਤ ਦੀ ਪਰਿਸਥਿਤੀ ਨੂੰ ਲੈ ਆਉਂਦੇ ਹਨ। ਚੁਸਤੀ ਦੇ ਵਿਚਾਰ ਸਾਫ਼ ਸੁਥਰੀਆਂ ਅਤੇ ਉਪਯੋਗਿਕ ਆਦਤਾਂ ਵਿੱਚ ਬਦਲ ਕੇ ਖੁਸ਼ਮਿਜਾਜ਼ ਪਰਿਸਥਿਤੀਆਂ ਨੂੰ ਪੈਦਾ ਕਰਦੇ ਹਨ। ਭਲੇ ਅਤੇ ਦੂਜਿਆਂ ਨੂੰ ਮਾਫ਼ ਕਰਨ ਵਾਲੇ ਵਿਚਾਰ ਭਲਾ ਮਾਨਸੀ ਦੀ ਆਦਤ ਵਿੱਚ ਬਦਲ ਕੇ ਸੁਰੱਖਿਅਤ ਪਰਿਸਥਿਤੀਆਂ ਵਿੱਚ ਬਦਲ ਜਾਂਦੇ ਹਨ। ਪਿਆਰ ਭਰੇ ਅਤੇ ਨਿਰਸਵਾਰਥ ਵਿਚਾਰ ਦੂਜਿਆਂ ਦੀ ਸੇਵਾ ਵਿੱਚ ਖੁਦ ਨੂੰ ਭੁੱਲ ਜਾਣ ਵਾਲੀਆਂ ਆਦਤਾਂ ਵਿੱਚ ਬਦਲ ਸੁਰੱਖਿਅਤ ਪਰਿਸਥਿਤੀਆਂ ਵਿੱਚ ਬਦਲ ਜਾਂਦੇ ਹਨ। ਪਿਆਰ ਭਰੇ ਅਤੇ ਨਿਰਸਵਾਰਥ ਵਿਚਾਰ ਦੂਜਿਆਂ ਦੀ ਸੇਵਾ ਵਿੱਚ ਖੁਦ ਨੂੰ ਭੁੱਲ ਜਾਣ ਵਾਲੀਆਂ ਆਦਤਾਂ ਵਿੱਚ ਬਦਲ ਕੇ ਸਦਾ ਲਈ ਖੁਸ਼ਹਾਲ ਅਤੇ ਪਰਮ ਸੁੱਖ ਦੀਆਂ ਪਰਿਸਥਿਤੀਆਂ ਵਿੱਚ ਬਦਲ ਜਾਂਦੇ ਹਨ। ਇੱਕ ਖਾਸ ਕਿਸਮ ਦੀ ਸੋਚ ਦੀ ਲੜੀ, ਚਾਹੇ ਉਹ ਚੰਗੀ ਸੋਚ ਹੋਵੇ ਜਾਂ ਮਾੜੀ, ਪਰ ਉਹ ਚਰਿੱਤਰ ਅਤੇ ਪਰਿਸਥਿਤੀਆਂ ਦੇ ਨਤੀਜੇ ਕੱਢਣ ਵਿੱਚ ਅਸਫਲ ਨਹੀਂ ਹੁੰਦੀ। ਮਨੁੱਖ ਸਿੱਧੇ ਤੌਰ ਤੇ ਆਪਣੀਆਂ ਪਰਿਸਥਿਤੀਆਂ ਨਹੀਂ ਚੁਣ ਸਕਦਾ, ਪਰ ਉਹ ਆਪਣੇ ਵਿਚਾਰ ਚੁਣ ਸਕਦਾ ਹੈ ਅਤੇ ਅਸਿੱਧੇ ਰੂਪ ਵਿੱਚ ਯਕੀਨਨ ਆਪਣੀਆਂ ਪਰਿਸਥਿਤੀਆਂ ਨੂੰ ਆਕਾਰ ਦੇ ਸਕਦਾ ਹੈ। ਕੁਦਰਤ ਹਰ ਮਨੁੱਖ ਦੇ ਵਿਚਾਰਾਂ ਨੂੰ ਵੱਧ ਤੋਂ ਵੱਧ ਪ੍ਰਫੁੱਲਿਤ ਹੋਣ ਵਿੱਚ ਮਦਦ ਕਰਦੀ ਹੈ, ਜਿਨ੍ਹਾਂ ਨੂੰ ਉਹ ਸਭ ਤੋਂ ਵੱਧ ਉਤਸ਼ਾਹਿਤ ਕਰਦਾ ਹੈ ਅਤੇ ਮੌਕਾ ਦਿੰਦਾ ਹੈ, ਚਾਹੇ ਉਹ ਚੰਗੇ ਵਿਚਾਰ ਹੋਣ ਜਾਂ ਮਾੜੇ। ਜਦੋਂ ਮਨੁੱਖ ਆਪਣੇ ਅੰਦਰੋਂ ਮਾੜੇ ਵਿਚਾਰ ਹਟਾਉਣ ਦੀ ਕੋਸ਼ਿਸ਼ ਕਰੇਗਾ, ਤਾਂ ਸਾਰੀ ਦੁਨੀਆ ਉਸ ਪ੍ਰਤੀ ਨਰਮ ਹੋ ਜਾਵੇਗੀ ਅਤੇ ਉਸ ਦੀ ਮਦਦ ਲਈ ਤਿਆਰ ਹੋ ਜਾਵੇਗੀ, ਤਾਂ ਜੋ ਤਾਂ ਜੋ ਉਸ ਨੂੰ ਆਪਣੇ ਕਮਜ਼ੋਰ ਅਤੇ ਗੰਦੇ ਵਿਚਾਰਾਂ ਨੂੰ ਬਾਹਰ ਕੱਢਣ ਦਿੱਤਾ ਜਾਵੇ। ਉਸ ਕੋਲ ਮੌਕੇ ਭੱਜ-ਭੱਜ ਕੇ ਆਉਣਗੇ ਉਸ ਦੇ ਮੁਸ਼ਕਿਲ ਮਸਲਿਆਂ ਨੂੰ ਹੱਲ ਕਰਨ ਦੇ ਲਈ। ਮਨੁੱਖ ਨੂੰ ਉਸ ਦੇ ਚੰਗੇ ਵਿਚਾਰਾਂ ਲਈ ਉਤਸ਼ਾਹਿਤ ਕੀਤਾ ਜਾਵੇ ਅਤੇ ਉਸ ਨੂੰ ਆਪਣੇ ਪਿਛਲੇ ਮਾੜੇ ਕੰਮਾਂ ਲਈ ਬੇਸ਼ਰਮ ਮਹਿਸੂਸ ਨਾ ਕਰਾਇਆ ਜਾਵੇ। ਇਹ ਦੁਨੀਆ ਕਲਾਈਡੋਸਕੋਪ ਵਾਂਗ ਹੈ, ਅਲੱਗ-ਅਲੱਗ ਰੰਗਾਂ ਦਾ ਮਿਸ਼ਰਣ ਜੋ ਕਿ ਹਰ ਬੀਤਣ ਵਾਲੇ ਪਲ ਨੂੰ ਪੇਸ਼ ਕਰਦੀ ਹੈ। ਤੁਹਾਡਾ ਵਿਅਕਤੀਤਵ ਸ਼ਾਨਦਾਰ ਤਰੀਕੇ ਨਾਲ ਖਿੱਚੀਆਂ ਗਈਆਂ ਤੁਹਾਡੇ ਵਿਚਾਰਾਂ ਦੀਆਂ ਤਸਵੀਰਾਂ ਦੀ ਲੜੀ ਹੈ।